ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੱਡੀਆਂ ਵੈੜਾਂ ਆ ਗਈਆਂ ਨੇ, ਤਾਜ਼ੀਆਂ ਸੂਈਆਂ ਨੇ, ਗੱਬਣਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਰੇ ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਜਾਇਜ਼ ਆ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਕੁਲਜਿੰਦਰ ਜੀ, ਕੀ ਹਾਲ ਚਾਲ ਆ?
ਠੀਕ ਠਾਕ, ਵਧੀਆ ਜੀ, ਤੁਸੀਂ ਸੁਣਾਓ ਜੀ?
Kuljinder Dairy Farm ਵੇਖਣ ਵਾਲੇ ਲਿਸਨਰਾਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਬੜੀ ਬੜੀ ਸ਼ੁਭ ਕਾਮਨਾ।
ਸਤਿ ਸ੍ਰੀ ਅਕਾਲ ਜੀ। ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਆ।
ਨਵੀਂ ਤੋਂ ਨਵੀਂ ਤੇ ਵੱਡੀ ਤੋਂ ਵੱਡੀ ਤੇ ਦੋਂਦੀਆਂ ਖੀਰੀਆਂ ਵੱਛੀਆਂ ਖਾਲਦਾ।
ਬਿਲਕੁਲ ਬਿਲਕੁਲ,
ਕਮੈਂਟ ਜ਼ਰੂਰ ਵੀਰ ਜੀ ਇਹਦੇ ਹੱਥ ਕਰਿਆ ਕਰੋ, ਲਾਇਕ ਬਣਦਾ ਹੈ।
ਠੀਕ ਹੈ। ਤਾਂ ਬਿਲਕੁਲ ਵੇਖੋ ਵੀਰਿਓ, ਜਿਨ੍ਹਾਂ ਵੀਰਾਂ ਚੈਨਲ ਸਬਸਕ੍ਰਾਈਬ ਕੀਤਾ ਵਾ ਬਹੁਤ ਬਹੁਤ ਧੰਨਵਾਦ ਆ ਵੀਰਾਂ ਦਾ, ਜਿਨ੍ਹਾਂ ਨਹੀਂ ਕੀਤਾ ਉਹ ਵੀ ਕਰ ਲਿਓ। ਤਾਂ ਵੀਰੇ ਅੱਜ ਵੀ ਵੈੜਾਂ ਚੰਗੀਆਂ ਆ ਗਈਆਂ ਨੇ, ਤਾਂ ਰੇਟ ਵੀ ਜਾਇਜ਼ ਹੁੰਦਾ, ਵੀਡੀਓ ਵੀ ਐਂਡ ਤਾਈਂ ਵੇਖਿਓ ਜੀ।
ਖੀਰੀਆਂ ਤੇ ਦੋਂਦੀਆਂ, ਦੋਂਦੀਆਂ ਤੇ ਖੀਰੀਆਂ, ਦੋ ਵੈੜਾਂ ਤੇ ਸਿਰਫ ਦੂਜਾ ਸੂਆ, ਬਾਕੀ ਦੋਂਦੀਆਂ ਤੇ ਖੀਰੀਆਂ ਹੀ ਆ।
ਠੀਕ ਹੈ ਜੀ, ਠੀਕ ਹੈ ਜੀ। ਆਪਣਾ ਐਡਰੈਸ ਦੱਸ ਦਿਓ, ਪਿੰਡ ਦੱਸ ਦਿਓ ਜੀ।
ਪਿੰਡ ਠੱਠਾ, ਨੇੜੇ ਫਤਿਹਗੜ੍ਹ ਚੂੜੀਆਂ, ਨਾਲ ਹੀ ਆ ਬੜੀ ਮਸ਼ਹੂਰ ਭੱਲ ਵਾਲੀ ਏ ਤੇ ਸੁਵਿੰਦਰ ਸਿੰਘ ਛਿੰਦਾ ਮੇਰੇ ਨਾਂ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤਾਂ ਫੋਨ ਨੰਬਰ ਦੱਸ ਦਿਓ ਜੀ।
73473 56612।
ਹਾਂਜੀ, ਠੀਕ ਹੈ ਜੀ। ਤਾਂ ਵੇਖੋ ਵੀਰਿਓ, ਬਾਕੀ ਚੈੱਕ ਕਰ ਲਓ, ਸੋਹਣੀਆਂ ਵੈੜਾਂ ਨੇ। ਤਾਂ ਐਂਡ ਤਾਈਂ ਵੀਡੀਓ ਦੇਖ ਲਓ, ਜਰੂਰ ਦੇਖਿਓ ਐਂਡ ਤਾਈਂ ਵੀਡੀਓ, ਰੇਟ ਜਾਇਜ਼ ਹੋਊਗਾ। ਪਹਿਲੇ ਨੰਬਰ ਤੇ ਜੀ ਇਹਦੇ ਬਾਰੇ ਦੱਸ ਦਿਓ।
ਆਹ ਸੂੰਡੀ ਜੀ, ਬਸ ਤੁਹਾਡੇ ਸਾਹਮਣੇ ਪਟਾਕਾ ਮਾਰਤਾ, ਤਿਆਰੀ ਹੈ, ਹੁਣ ਤੋਸੀ ਕੀ ਏ, ਇਹ ਦੂਜਾ ਸੂਆ।
ਹਾਂ, ਸੁਣਦੀ ਪਈ ਹੈ, ਬਿਲਕੁਲ ਬਿਲਕੁਲ। ਦੂਸਰਾ ਸੂਆ ਜੀ, ਠੀਕ ਹੈ।
ਹਾਂਜੀ
ਤਾਂ ਵੇਖੋ ਵੀਰੇ, ਸੂੰਦੀ ਪਈ ਆ, ਤਿਆਰ ਆ ਬਸ।
ਹਾਂਜੀ, 30 ਕਿੱਲੋ ਵਾਲੀ ਵੱਛੀ ਹੈ ਜੀ।
ਠੀਕ ਹੈ, 5-10 ਮਿੰਟ ਤਾਈਂ ਸੂਜੂ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਤਿਆਰ ਹੀ ਹੈ ਬਸ ਆ।
ਠੀਕ ਹੈ, ਵੱਡੀ ਵੈੜ ਆ ਬਿਲਕੁਲ।
ਹਾਂਜੀ ਹਾਂਜੀ, ਇਦਾਂ ਲਗਾ ਦੇ ਮੁੱਲ ਇਹਦਾ।
ਤਾਂ ਵੇਖੋ ਵੀਰੋ, ਥਣਾਂ ਦੀ ਕੁਆਲਿਟੀ, ਨੋਕ ਵਾਲਾ ਥਣ ਆ ਗਿਆ, ਖੁੱਲੇ ਲੇਵੇ ਵਾਲੀ ਹੈ ਜੀ, ਵੱਡਾ ਲੇਵਾ, ਕੱਦ ਕਾਠ ਆ ਜੀ।
ਵੱਡਾ ਲੇਵਾ ਜੀ।
ਤਾਂ ਬਸ ਥੋੜੇ ਕੁ ਟਾਈਮ ਤੇ 5-10 ਮਿੰਟ ਤਾਈਂ ਸੂਪੂ ਮੈਂ ਕਿਹਾ।
ਪੂਰੀ ਭਾਈ।
ਠੀਕ ਹੈ। ਇਹ ਕਿੰਨਵਾਂ ਸੂਆ ਜੀ?
ਹਾਂਜੀ, ਦੂਜਾ ਸੂਆ ਜੀ, ਵੱਡੀ ਵੈੜ ਆ, ਚੰਗੀ ਫਾਰਮ ਦੀ ਵੱਛੀ ਹੈ ਜੀ।
ਦੂਸਰਾ ਸੂਆ ਸੂੰਦੀ ਬਈ। ਬਿਲਕੁਲ, ਠੀਕ ਹੈ ਜੀ। ਤਾਂ ਰਿਕਾਰਡ ਚੰਗਾ ਦੱਸ ਦੇ ਜੀ ਇਹਦਾ।
ਰਿਕਾਰਡ ਇਹਦਾ ਤੇ 28 30 ਕਿਲੋ ਦਾ ਜੀ।
28 ਤੋਂ 30 ਲੀਟਰ ਹੈਗਾ। ਠੀਕ ਹੈ ਜੀ।
ਹਾਂਜੀ ਹਾਂਜੀ, ਮੈਂ ਤਾਂ ਰਿਕਾਰਡ ਵੇਖ ਕੇ ਗਾਂ ਲੈਂਦਾ, ਮੈਂ ਉਦਾਂ ਨਹੀਂ ਲੈਂਦਾ ਗਾਂ, ਰਿਕਾਰਡ ਵੇਖ ਕੇ ਫੇਰ ਲੈਂਦਾ ਗਾਂ ਮੈਂ, ਕਿਉਂਕਿ ਚੰਗੇ ਰਿਕਾਰਡ ਦੀ ਉਲਾਮਾ ਨਹੀਂ ਮਿਲਦਾ ਭਾਈ, ਆਹ ਗੱਲ ਹੈ।
ਤਾਂ ਠੀਕ ਹੈ ਜੀ, ਬਿਲਕੁਲ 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 ਬਿਲਕੁਲ।
ਹਾਂਜੀ,
ਤਾਂ ਵੇਖੋ ਵੀਰਿਓ, ਰਿਕਾਰਡ ਵੀ ਚੰਗਾ, ਦੂਜਾ ਸੂਆ ਤਿਆਰ ਆ, ਬਸ ਥੋੜੇ ਕੁ ਟਾਈਮ ਦੇ ਸੂਣ ਵਾਲੀ ਆ। ਤਾਂ ਇਹਦਾ ਮੁੱਲ ਕੀ ਕਰਨਾ ਜੀ?
ਇਹਦਾ ਮੁੱਲ ਜੀ ਕੋਈ 90 ਨਹੀਂ, ਕੋਈ 80 ਨਹੀਂ, ਕੋਈ 85 ਨਹੀਂ, ਇਹ ਹਾਂ ਨਾ 70 ਦੀ, 70 ਦੀ।
ਹਾਂਜੀ, 70 ਦੀ। ਠੀਕ ਹੈ ਜੀ, ਦੋ ਛੱਡ ਦਿਓ ਜੀ।
ਠੀਕ ਹੈ ਕੁਲਜਿੰਦਰ ਜੀ,
ਤਾਂ ਵੇਖੋ ਵੀਰੋ, 68,000 ਦੀ ਹੋ ਜੂਗੀ।
ਮੁੱਲ ਨਾ ਕਰੇ ਕੋਈ ਭਿੜੇ ਨਾ, ਸਵਾਦ ਨਾ ਲਏ।
ਬਿਲਕੁਲ, ਠੀਕ ਹੈ ਜੀ।
ਤੂੰ ਦੇਣ ਵਾਲੀ ਗੱਲ ਕੀਤੀ, ਮੈਂ ਦੇਣ ਵਾਲੀ ਗੱਲ ਕੀਤੀ, ਤੂੰ ਕਹੇ ਮਾਣ ਕਰ ਦੇ, ਮੈਂ ਕਰ ਦੂੰ। ਨਹੀਂ ਯਾਰ,
ਤਾਂ ਵੇਖੋ ਵੀਰੋ, ਕੋਈ 80 75 ਨਹੀਂ ਹੈਗਾ, 70 ਚੋਂ 2000 ਮਾਣ ਹੋ ਜੂ, 68,000 ਦੀ।
ਹਾਂ 2000 ਮਾਣਾ। ਠੀਕ ਹੈ ਜੀ ਭਾਈ।
ਕਿਆ ਬਾਤ ਹੈ ਜੀ। ਤਾਂ ਵੇਖੋ ਵੀਰੋ, ਟੋਪ ਕਲਾਸ ਆ, ਬਾਕੀ ਸੂਣ ਵਾਲੀ ਆ। ਤਾਂ ਥਣ ਥੁਣ ਵਧੀਆ ਸਪੈਸ਼ਲ ਲੱਗਿਆ ਵੇਥ ਵੇਥ ਤੇ।
ਦਾਬੜਾ ਪਰਾਂ, ਦਾਬੜਾ ਪਰਾਂ
ਠੀਕ ਹੈ ਜੀ, ਸੋਹਣੀ ਵੈੜ ਆ ਜੀ। ਦੂਜੇ ਨੰਬਰ ਤੇ ਆ ਗਈ ਜੀ।
ਖੀਰੀ ਆ।
ਖੀਰੀ ਵੈੜ ਆ ਜੀ।
ਖੀਰੀ ਗਰਲੈਂਡੋ ਆਈ ਹੈ ਜੀ।
ਗੱਬਣ?
ਹਾਂਜੀ, ਗੱਬਣ ਹੈ ਜੀ। ਬਸ ਤਿਆਰੀ ਹੈ ਜੀ।
ਤੇ ਇਹ ਵੀ ਸੂਣ ਵਾਲੀ ਆ।
ਇਹ ਵੀ ਅੱਜ ਪਾਸ ਸੂਬੇ ਜਾਂ ਸਵੇਰੇ ਸੂਬੇ ਜੀ।
ਠੀਕ ਹੈ ਜੀ।
ਤੇ ਥਣ ਵੇਖੋ ਲੱਗਾ ਜੀ ਮੱਝਾਂ ਵਾਲਾ।
ਲੈ ਜਾਊ 2-4 ਦਿਨ ਮੇਰੇ ਖਿਆਲ ਹੈ ਤਾਂ।
ਹਾਂਜੀ ਹਾਂਜੀ।
ਤਾਂ ਥਣ ਥੁਣ ਚੰਗਾ ਲੱਗਾ ਵੀਰਿਓ, ਪਹਿਲਾ ਹੀ ਸੂਆ, ਪਹਿਲਾ ਸੂਆ ਨਾ ਜੀ?
ਗਰਲੈਂਡੋ ਆ। ਪਹਿਲਾ ਹਲੇ ਖੀਰੀ ਏ, ਖੀਰੀ।
ਠੀਕ ਹੈ ਜੀ।
ਖੀਰੀ ਹਲੇ ਦੰਦ ਹੀ ਕੋਈ ਨਹੀਂ ਭੰਨਿਆ ਨੇ।
ਠੀਕ ਹੈ ਜੀ।
ਅਜੇ ਠੰਡੀ ਧੀਰੀ ਸਹੀ ਦੇਖੋ।
ਤੋਰ ਦਿਓ, ਤੋਰ ਦਿਓ, ਤੋਰ ਦਿਓ।
ਇੱਧਰ ਦੇਖੋ, ਮੱਝਾਂ ਵਾਲਾ ਥਣ, ਠੰਡੀ ਧੀਰੀ ਦੇਖੋ।
ਸੀਲ ਆ ਜੀ ਬਿਲਕੁਲ।
ਹਾਂਜੀ, ਆਹ ਰੱਖੀ ਨੂੰ ਲਾ ਕੇ ਵੇਖੋ ਜੀ। ਇੱਧਰ ਵੇਖੋ, ਇੱਧਰ ਕਰੋ, ਵੇਖੋ ਇੱਧਰ, ਠੰਡੀ ਧੀਰੀ ਜੀ, ਬਿਲਕੁਲ ਠੰਡੀ ਧੀਰੀ।
ਕੀ ਬਾਤ। ਲੈ ਜਾਓ ਜੀ। ਤਾਂ ਵੇਖੋ ਵੀਰਿਓ, ਪਹਿਲਾ ਹੀ ਸੂਆ ਆ, ਬਹੁਤ ਚੰਗੀ ਵੈੜ ਆ, ਥਣ ਥੁਣ ਚੰਗਾ ਘੈਂਟ ਲੱਗਿਆ, ਚੈੱਕ ਕਰ ਲਓ ਥਣਾਂ ਦੀ ਕੁਆਲਿਟੀ ਵੀਰਿਓ।
ਮੱਝਾਂ ਵਰਗਾ ਦੁੱਧ ਨਾ ਗਰਲੈਂਡੋ ਦਾ, ਨੋਕ ਵਾਲਾ ਥਣ, ਵਧੀਆ ਥਣ ਲੱਗਾ।
ਨੋਕ ਵਾਲਾ ਥਣ ਆ ਗਿਆ ਹਨਾ ਜੀ।
ਪਾਣੀ ਬੜੀ ਹਲੇ ਮੈਂ ਖੁਸ਼ ਵੇਚ ਪਾਇਆ ਹਫਤਾ ਹੀ ਲੱਗੇ ਭਾਈ।
ਬਿਲਕੁਲ ਬਿਲਕੁਲ ਬਿਲਕੁਲ। ਲੈ ਜੂਗੀ ਜੋ 2-4 ਦਿਨ ਲੈ ਜੂਗੀ ਤਕਰੀਬਨ, ਤਾਂ ਵੱਧ ਹੀ ਲੈ ਜੂਗੀ।
ਹਾਂਜੀ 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 ਹਾਂਜੀ। ਇੱਧਰ ਮੱਝਾਂ ਨੂੰ ਵੇਖੋ ਜੀ ਭਾਜੀ, ਇੱਧਰ ਦੇਖੋ, ਮੱਝਾਂ ਨੂੰ ਥਾਪੀ ਮਾਰੀ ਦੀ ਜੀ।
ਠੀਕ ਹੈ। ਚਲੋ, ਇਹ ਫੈਟ ਫੂਡ ਚੰਗੀ ਆਊ ਵੈੜ ਦੀ।
ਹਾਂਜੀ, ਵੇਖੋ ਥਣ ਵੇਖ ਕਿੱਦਾਂ ਲੱਗਾ ਜੀ, ਥਣ ਬਹੁਤ ਟਾਪ ਦਾ ਲੱਗਾ।
ਬਿਲਕੁਲ। ਕੀ ਮੁੱਲ ਹੈ ਜੀ ਇਹਦਾ?
ਇਹਦਾ ਦੋ ਘੱਟ 60,000 ਹੈ ਇੱਕ ਲੱਖ ਰੁਪਏ।
2 ਘੱਟ 60, 68 ਇਹ ਆਪਣਾ 58 ਦੀ, 57,000 ਦੀ ਜਾਣ ਦਿਓ ਕੋਈ ਨਾ, ਹਨਾ ਜੀ।
ਹਾਂਜੀ ਹਾਂਜੀ ਹਾਂਜੀ। Kuljinder ਸਿੰਘ, ਤੂੰ ਤਾਂ ਅੱਗੇ ਮੁੱਲ ਕਰਕੇ ਪਾਉਣਾ। ਹਾਂ
ਤਾਂ ਵੇਖੋ ਵੀਰੇ, 57,000 ਦੀ ਹੋ ਜੂਗੀ, ਪਹਿਲਾ ਸੂਆ ਆ, ਖੀੜੀ ਵੈੜ ਆ ਹਨਾ ਜੀ, ਖੀਰੀ ਆ ਦੰਦੋ।
ਹਾਂਜੀ ਹਾਂ, ਖੀਰੀ ਖੀਰੀ
ਠੀਕ ਆ ਜੀ, ਟੌਪ ਕੁਆਲਿਟੀ ਆ।
ਦੰਦ ਹੀ ਨਹੀਂ ਭੰਨਿਆ ਹਲੇ ਕੋਈ।
ਠੀਕ ਹੈ ਹਾਂਜੀ। ਗੱਬਣਾ ਇਹ ਵੀ?
ਹਾਂਜੀ, ਆਹ ਖੀਰੀ ਆ ਗਈ ਜੀ।
ਇਹ ਵੀ ਗੱਬਣਾ,
ਹਾਂ, HF ਖੀਰੀ ਹੈ ਜੀ, ਗੱਬਣ ਪਹਿਲਾ ਸੋ ਖੀਰੀ ਵਾਲੇ ਮੈਂ ਨਾ ਆਹ ਸਾਰੀ
ਪਹਿਲਾ ਸੂਆ ਜੀ। ਠੀਕ ਹੈ ਜੀ। ਵੇਖੋ ਵੀਰੇ ਥਣਾਂ ਦੀ ਕੁਆਲਿਟੀ, ਗੁਲਾਬੀ ਥਣ ਆ, ਮੋਟਾ ਥਣ ਲੱਗਿਆ ਚਵਾਈ ਵਾਲਾ।
ਆ ਮੂੰਹ ਪੁੱਟ ਕੇ ਦੰਦ ਹੀ ਨਹੀਂ ਕੋਈ ਭੰਨਿਆ ਹਲੇ, ਕੋਈ ਦੰਦ ਨਹੀਂ ਭੰਨਿਆ ਹਲੇ ਜੀ, ਕੋਈ ਦੰਦ ਨਹੀਂ ਭੰਨਿਆ ਹਲੇ, ਦੁੱਧ ਹੀ ਦਿੰਦੀਆਂ।
ਕੀ ਬਾਤ ਹੈ, ਕੁਆਲਿਟੀ ਬਹੁਤ ਹੈ। ਠੀਕ ਹੈ ਜੀ, ਟੌਪ ਕੁਆਲਿਟੀ ਹੈ। ਤਾਂ ਵੇਖੋ ਵੀਰੇ, ਇਹ ਵੀ ਪਹਿਲਾ ਸੂਆ ਆ, ਪ੍ਰਿੰਟ ਪ੍ਰਿੰਟ ਬਹੁਤ ਆ ਵੈੜ ਤੇ, ਚੈੱਕ ਕਰ ਲਓ ਲੇਵਾ, ਕੱਦ ਕਾਠ ਆ, ਨਸਲ ਬਹੁਤ ਆ ਇਹ।
ਜਾਤ ਨਸਲ ਬੜੀ ਹੈ ਜੀ, ਚੰਗੇ ਰਿਕਾਰਡ ਵਾਲੀ ਗਾਂ ਦੀ ਧੀ ਹੈ ਜੀ।
ਬਿਲਕੁਲ ਬਿਲਕੁਲ।
ਮੂੰਹ ਕਿਦਾਂ ਦਾ ਪਿਆਰਾ ਜਿਹਾ ਮੂੰਹ ਜੀ।
ਕੀ ਬਾਤ ਹੈ, ਬਹੁਤ ਸੋਹਣੀ ਵੈੜ ਆ।
ਹਾਂਜੀ ਹਾਂਜੀ।
ਠੀਕ ਹੈ। ਤਾਂ ਵੇਖੋ ਵੀਰੇ, ਨਸਲ ਨਸਲ ਬਹੁਤ ਆ, ਪ੍ਰਿੰਟ ਵੀ ਬਹੁਤ ਆ ਵੈੜ ਤੇ, ਟੌਪ ਕਲਾਸ ਆ ਜੀ।
ਹਾਂ ਚੰਗਾ।
ਥਣ ਵੀ ਵਧੀਆ ਮੋਟਾ, ਦਿਨ ਲੈ ਜਾਊ 5-7 ਦਿਨ ਹੈ ਜੀ।
ਹਾਂਜੀ, ਦਿਨ ਪਾਸਾ ਤਾਂ ਲਾਈ
ਤਾਂ ਵੇਖੋ ਵੀਰੇ, 5-7 ਦਿਨ ਲੈ ਜੂਗੀ।
4-5 ਦਿਨ ਖਾਣੇ ਜੀ।
ਠੀਕ ਹੈ, ਸੋਹਣੀ ਵੈੜ ਆ ਗਈ ਹੈ ਜੀ।
Kuljinder ਸਾਹਿਬ, ਤੂੰ ਤਾਂ ਰੌਣਕਾਂ ਲਾ ਹਟੀਆਂ ਆ ਵੇਖ, ਆ ਮਿਲਕ ਚੋਂ ਵਾਲੀ ਮਸ਼ੀਨ ਮਸ਼ਾਨ ਵੇਖ, ਬਹਿਣ ਵਾਸਤੇ ਦਫ਼ਤਰ LCD ਲਾਈ ਹੈ ਜੀ ਤੇਰੇ ਬਹਿਣ ਵਾਸਤੇ।
ਠੀਕ ਹੈ ਜੀ, ਕੀ ਬਾਤ ਹੈ ਜੀ, ਚੰਗਾ, ਕੀ ਬਾਤ ਹੈ, ਟੌਪ ਕਲਾਸ ਆ ਜੀ।
ਹਾਂਜੀ
ਤਾਂ ਵੇਖੋ ਵੀਰੋ, ਓਏ ਵੈੜਾਂ ਵੱਡੀਆਂ ਹੁੰਦੀਆਂ ਸਾਡੀਆਂ ਹਨਾ, ਫਿਰ ਮਸ਼ੀਨ ਦੀ ਚਵਾਈ ਤੇ ਵਧੀਆ ਨਾ।
ਹਾਂਜੀ ਹਾਂਜੀ, ਵੱਡੀਆਂ ਵੱਡੀਆਂ ਫਿਰ ਥੋੜਾ ਬਹੁਤਾ ਚਵਾਈ ਨਹੀਂ ਫਿਰ ਮੈਂ ਕਿਹਾ ਚਲੋ ਮਸ਼ੀਨ ਲੈ ਆਉਂਦੇ ਆ।
ਨਹੀਂ ਬਿਲਕੁਲ ਬਿਲਕੁਲ ਜੀ, ਨਹੀਂ ਬਹੁਤ ਵਧੀਆ ਕੀਤਾ ਜੀ, ਬਹੁਤ ਵਧੀਆ।
ਤਾਂ ਵੇਖੋ ਵੀਰੇ, ਮੋਟਾ ਥਣ, ਗੁਲਾਬੀ, ਸੋਹਣੀ ਵੈੜ ਆ, ਪ੍ਰਿੰਟ ਵੀ ਬਹੁਤ ਆ।
ਵੱਡੀ ਵੈੜ ਵੇਖੋ ਜੀ, ਮੋਢੇ ਤੇ ਆਉਂਦੀ ਹੈ ਜੀ। ਦੇਖੋ ਵੱਡੀ ਵੈੜ, ਫਿਰ ਠੰਡੀ ਧੀਰੀ ਵੇਖੋ, ਠੰਡੀ ਧੀਰੀ ਵੇਖੋ ਇਦਾਂ ਗਿੱਠ ਗਿੱਠ ਤੇ ਥਣ ਲੱਗਾ,
ਬਿਲਕੁਲ ਟੌਪ ਕਲਾਸ ਆ ਜੀ, ਕੋਈ ਸ਼ੱਕ ਨਹੀਂ। ਬਰੀਡ ਆ ਜੀ। ਤਾਂ ਵੇਖੋ ਵੀਰੇ, ਬਰੀਡ ਵੀ ਬਹੁਤ ਆ, ਉਹ ਕੁਆਲਿਟੀ ਨਸਲ ਆਈ ਬਣੂਗੀ।
ਏਦਾਂ ਬਣਦਾ ਸੂਦੀ ਸੁਦੀ ਦੇ। ਹਾਂਜੀ, ਆ ਝੱਗਾ ਲਾ ਵੇਖੋ ਚੀਜ਼ ਕੀ ਹੈ ਜੀ,
ਬਾਕੀ ਦੁੱਧ ਵੀਰੇ ਤੁਹਾਡੀ ਸੇਵਾ ਦਾ, ਦੁੱਧ ਪਾਈ ਦਾ ਜੀ। ਬਾਕੀ ਤੁਹਾਡੇ ਸਾਹਮਣੇ ਆ ਸਭ ਕੁਝ। ਪਹਿਲਾ ਹੀ ਸੂਆ, ਕੱਦ ਕਾਠ ਵੀ ਤੁਸੀਂ ਚੱਲ ਕੇ ਆਓਗੇ, ਮੁੜ ਕੇ ਨਹੀਂ ਜਾਂਦੇ ਇੱਥੋਂ।
ਬਰੀਡ ਵੇਖੋ ਜੀ। ਹਾਂਜੀ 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 ਹਾਂਜੀ।
ਇਹ ਹੁਣ ਕਿਵੇਂ ਖੜਦੀ ਆ ਜੀ? 5-7 ਦਿਨ।
5-4 ਦਿਨ ਲੈਣੇ ਜੀ।
ਕਿੰਨੇ ਦੀ ਵੈੜ ਹੋ ਜੂ ਹੁਣ?
ਆੜੇ ਹਫਤੇ ਬੁੱਧਵਾਰ ਸੂਪੇ, ਵੀਰਵਾਰ ਸੂਪੇ, ਇੱਥੇ ਸੂਪਣਾ ਨੇ ਜੀ, ਮੰਗਲਵਾਰ ਸੂਪੇ।
ਹਾਂਜੀ ਠੀਕ ਹੈ ਜੀ।
ਇਹਦੀ ਹਾਂਜੀ, ਇਹਦਾ ਕੋਈ 90 ਨਹੀਂ, ਕੋਈ 95 ਨਹੀਂ।
ਕਿੰਨੇ ਦੀ ਦੇਣੀ ਹੈ ਜੀ ਵੈੜ ਹੁਣ? ਕਿੰਨੇ ਦੀ ਹੋ ਜੂ? ਹਾਂਜੀ,
ਇਹਦਾ 2 ਘੱਟ 80, 2 ਘੱਟ 80।
2 ਘੱਟ 80, 78,000 ਦੀ।
ਹਾਂਜੀ ਹਾਂਜੀ ਹਾਂਜੀ।
78 ਦੀ। ਇੱਕ ਹੋਰ ਛੱਡੀਏ, 76 ਦੀ ਹਾਂ ਨਾ। ਦੋ ਹੀ ਛੱਡੋ, 76 ਦੀ ਹਾਂ ਨਾ।
ਚੱਲ ਕੁਲਜਿੰਦਰ ਸਾਹਿਬ, ਆਪਾਂ ਤੈਨੂੰ ਕੀ ਆਖਣਾ, ਤੂੰ ਮੁੱਲ ਕਰਕੇ ਪਾਉਣਾ, ਡੰਗਰ ਸ਼ੌਂਟ ਤੇ ਵਿਕ ਜਾਂਦੇ ਆ।
ਨਹੀਂ ਬਿਲਕੁਲ ਨਹੀਂ, ਰੇਟ ਸੋਹਣਾ ਜੀ।
ਵਿਕ ਜਾਂਦੇ ਹਾਂ, ਰੇਟ ਚੰਗਾ ਜੀ।
ਰੇਟ ਤੁਹਾਨੂੰ ਪਤਾ ਫਿਰ ਤੁਸੀਂ ਵੈਸੇ ਵੀ ਰੇਟ ਠੀਕ ਪਾਉਂਦੇ ਹੋ। ਚਲੋ ਮਾਨਤਾਨ ਤਾਂ ਹੁੰਦਾ ਵੀਰਾਂ ਦਾ ਦੂਰੋਂ ਹਨਾ।
ਹਾਂਜੀ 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 ਹਾਂਜੀ, ਮਾਨਤਾ ਤੇ ਕਿਸੇ ਦਾ ਕਰਨਾ ਚਾਹੀਦਾ ਜੀ।
76 ਦੀ ਵੈੜ ਆ, ਚਲੋ ਕੋਈ 2-4 ਸੂਏ ਚੋਊ ਵੀਰਾ ਯਾਦ ਕਰੂ ਹਨਾ, ਫੇਰ ਕੋਈ ਵੇਚਣੇ ਵੇਚ ਸਕਦਾ।
10 ਸੂਏ ਦੀ ਫਿਰ ਵਾਧੇ ਦੀ ਹੈ ਬੱਚੀ, ਨਸਲ ਜਾਤ ਦੀ ਵੇਖੋ, ਮੂੰਹ ਕਿਹੋ ਜਿਹਾ, ਖੀਰੀ ਵੱਛੀ, ਤੁਹਾਨੂੰ ਪਤਾ ਪਾਲਣ ਤੇ 50-60 ਹਜ਼ਾਰ ਰੁਪਇਆ ਲੱਗ ਜਾਂਦਾ ਜੀ ਇਦਾਂ ਦੀ।
ਵਾਧੇ ਬੰਦੀ ਆ ਜੀ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਤਾਂ ਵੇਖੋ ਵੀਰੋ, ਖੀਰੀ ਵੈੜ ਆ, ਟੌਪ ਕਲਾਸ ਆ, ਤਾਂ ਰੇਟ ਵੀ ਜਾਇਜ਼ ਆ।
ਹਾਂਜੀ
ਫੋਨ ਜ਼ਰੂਰ ਲਾ ਲਿਓ ਬਾਕੀ।
ਹਾਂਜੀ।
ਹਾਂਜੀ, ਅਗਲੇ ਬੰਨੇ ਆ ਗਈ ਜੀ।
ਆ ਦੂਜਾ ਸੂਆ, ਚੰਗੇ ਰਿਕਾਰਡ ਵਾਲੀ ਗਾਂ ਜੀ, ਬਹੁਤ ਵਧੀਆ ਰਿਕਾਰਡ ਆ ਜਿੱਥੋਂ ਗਾਂ ਲਈ।
ਠੀਕ ਹੈ ਜੀ,
ਦੂਜਾ ਸੂਆ ਇਹਦਾ, ਪਹਿਲੇ ਨੇ ਕੱਢਿਆ 27-28 ਕਿਲੋ ਦੁੱਧ ਜੀ।
ਠੀਕ ਹੈ। 27-28 ਕਿਲੋ ਪਹਿਲਾਂ ਨੇ ਭਰ ਗਈ, ਕਲਾਵੇ ਹੀ ਪਾਏ ਥੱਲੇ।
ਹਾਂਜੀ, ਤਿਆਰੀ ਆ ਬਸ ਇਹਦੀ ਵੀ ਇੱਕ ਅੱਧੇ ਦਿਨ ਤੱਕ, ਅੱਜ ਸੂਬੇ ਕੱਲ ਸੂਬੇ।
ਠੀਕ ਹੈ ਜੀ, ਖੋਲੋ ਇਹਨੂੰ ਜੀ।
ਹਾਂਜੀ ਹਾਂਜੀ ਹਾਂਜੀ। ਦੇਖੋ ਮੂੰਹ ਕਿਦਾਂ ਦਾ ਜੀ, ਕਿੰਨੀ ਵਧੀਆ ਪਿਆਰੀ ਵੱਛੀ ਹੈ ਜੀ, ਵੱਡੀ ਗਾਂ ਜੀ।
ਨਿੱਕਾ ਨਿੱਕਾ ਕੰਨ ਆ ਗਿਆ, ਬੋਦੀ ਵਾਲੀ ਵੈੜ।
ਹਾਂਜੀ ਹਾਂਜੀ।
ਦਿਨ ਤਾਂ ਲੈ ਜੂ 2-4 ਦਿਨ ਹੈ ਹਨਾ ਜੀ, 2-3 ਦਿਨ ਲੈ ਜਾਊ।
ਦੋ ਤਿੰਨ ਦਿਨ ਹੀ ਖਾਣੇ ਜੀ, 3 ਕੁ ਦਿਨ। ਹਾਂਜੀ ਹਾਂਜੀ।
ਤਾਂ ਵੇਖੋ ਵੀਰੋ, ਤੋਰਾ ਚੈੱਕ ਕਰ ਲਿਓ, ਦੂਜਾ ਸੂਆ ਆ। ਪਹਿਲੇ ਸੂਏ ਦਾ ਰਿਕਾਰਡ ਵੀ ਬਹੁਤ ਚੰਗਾ ਦੱਸਦੇ ਆ। ਖੁੱਲੇ ਲੇਵੇ ਵਾਲੀ ਆ। ਲੈ
ਚੰਗੀ ਵੱਛੀ ਹੈ, ਯਾਦ ਕਰਦੀ ਵੱਛੀ ਹੈ ਕੁਲਜਿੰਦਰ ਸਿੰਘ।
ਬਿਲਕੁਲ ਨਸਲ ਆ ਜੀ। ਤਾਂ ਵੇਖੋ ਵੀਰੇ, ਪਲੀ ਜੁੜੀ ਵੀ ਬਹੁਤ ਆ, ਪ੍ਰਿੰਟ ਪ੍ਰਿੰਟ ਬਹੁਤ ਆ ਬੈਠ ਤੇ।
ਬੜੀ ਬੜੀ ਜੋੜੀ ਹੈ ਜੀ।
ਇਹਦਾ ਮੁੱਲ ਕੀ ਕਰ ਲੈਣਾ ਜੀ?
ਹਾਂਜੀ,
ਇਹਦਾ ਮੁੱਲ
ਕੀ ਕਰੀਏ ਮੁੱਲ ਜੀ?
ਕਿੰਨੇ ਦੀ ਹੋ ਜੂ? ਹਾਂ ਨਾ ਜੀ।
ਜਿੰਨੇ ਦੀ ਦੇ ਦੇਣੀ ਹੈ।
ਹਾਂ, ਬਿਲਕੁਲ ਬਿਲਕੁਲ ਜੀ।
ਲੱਖ ਕਰਾ ਲਓ।
ਹਾਂਜੀ।
95 ਕਰਾ ਲਓ।
ਅੱਛਾ ਜੀ।
90 ਕਰਾ ਲਓ।
ਕੀ ਬਾਤ ਹੈ।
ਇਹ ਹਾਂ ਨਾ 85 ਦੀ ਏ।
ਦੋ ਛੱਡੋ, 83 ਦੀ ਹਾਂ ਨਾ, ਜਾਇਜ਼।
ਚੱਲ।
ਕੋਈ 95 90 ਨਹੀਂ ਵੀਰੇ। ਬਾਕੀ ਦੂਜਾ ਸੂਆ ਆ, ਪਲੀ ਜੁੜੀ ਆ, ਐ ਸਿੱਧੀ ਸਿੱਧੀ ਉੱਪਰੋਂ ਜਮਾਂ ਗੱਡ ਟੌਪ ਕੁਆਲਿਟੀ, 83,000 ਦੀ।
ਵੱਡੀ ਵੈੜ ਹੈ ਜੀ।
ਬਾਕੀ ਫੋਨ ਤੁਸੀਂ ਲਾ ਲਿਓ ਜੀ ਜਰੂਰ।
ਹਾਂਜੀ, ਮਾਣ ਤਾਣ ਹੋ ਜੂ।
ਮਾਣ ਤਾਣ ਹੋ ਜੂ, ਛੋਟ ਛੱਪਾ ਹੋ ਜੂ ਵੀਰਿਓ, ਫੋਨ ਜਰੂਰ ਲਾ ਲਿਓ ਜੀ। ਠੀਕ ਹੈ ਜੀ। ਹਾਂਜੀ, ਅਗਲੇ ਬੰਨੇ ਆ ਗਈ ਵੈੜ ਜੀ।
ਇਹ ਚੌਗੀ ਵੱਛੀ ਹੈ, ਸਵੇਰੇ ਸੂਈ ਹੈ ਜੀ।
ਸਵੇਰੇ ਸੂਈ ਹੈ
ਆਹ ਲੱਪਾ ਲੁੱਪਾ ਲੱਗਾ ਆ, ਉਹ ਬੱਚਾ ਵੇਖੋ ਜੀ ਦਾ।
ਲੱਪੇ ਚ ਆਇਆ
ਆਹ ਉਹ ਬੱਚਾ ਇਹਦਾ ਜੀ, ਬੱਚਾ ਦਿੱਤਾ ਇਹਨੇ।
ਵੱਛਾ ਦਿੱਤਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਤੋਰੋ ਇਹਨੂੰ ਵੀ।
ਚਾਰ ਦੰਦ ਹੈ ਜੀ।
ਚਾਰ ਦੰਦ ਆ ਜੀ।
ਹਾਂਜੀ।
ਤਾਂ ਵੇਖੋ ਵੀਰੇ, ਸਵੇਰ ਦੀ ਸੂਈ ਆ ਹਜੇ। ਬਾਕੀ ਲੱਪੇ ਚਲੋ ਪਸ਼ੂ ਹੁੰਦਾ ਸੂਗੇ।
ਉਹਦੇ ਵੱਲ ਦੇਖ ਕੇ ਉਹ ਵੀ ਸੂਣ ਦੀ ਆ।
ਬਿਲਕੁਲ।
ਮਾਰ ਦੀ ਮਾਰ।
ਤਾਂ ਵੇਖੋ ਵੀਰੇ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਕੱਦ ਕਾਠ ਤੇ ਖਿੱਚਦੇ।
ਪੱਟਾ ਨਹੀਂ ਲੇਵਾ, ਕਸਮਾਂ ਲੇਵਾ।
ਕੱਢ ਗਿਆ। ਤਾਂ ਵੇਖੋ ਵੀਰੇ, ਗੁਲਾਬੀ ਥਣ ਆ ਗਿਆ, ਸੋਹਣੀ ਸੋਹਣੀ ਆ ਜੀ। ਤੋਰੋ ਜੀ। ਲੈ।
ਚੌਗੀ ਆ ਜੀ।
ਆ ਤੁਹਾਡੇ ਸਾਂਭਣ ਵਾਲੀ ਆ ਕਿ ਵੀਰ ਨੇ ਸਾਂਭੀ ਘੱਟ ਆ। ਬਾਕੀ ਕੋਈ ਵੀਰ ਬਿਲਕੁਲ ਕੋਈ ਸਾਂਭ ਲੂਗਾ ਤਾਂ ਦੁੱਧ ਚੰਗਾ ਚਵਾ ਜੂਗੀ, ਕੱਦ ਕਾਠ ਵਾਲੀ ਆ।
ਚੌਗੀ ਹੈ ਯਾਰ, ਪਹਿਲੀ ਵੱਛੀ।
ਬਿਲਕੁਲ।
ਆਪੇ ਸੂੰਦਾ ਲੱਗ ਗਿਆ।
ਠੀਕ ਹੈ ਜੀ। ਇਹਦਾ ਮੁੱਲ ਜੀ?
ਹਾਂਜੀ।
ਮੁੱਲ ਇਹਦਾ?
ਇਹਦਾ ਮੁੱਲ 62,000 ਹੈ।
62?
ਹਾਂਜੀ।
ਮਾਣ ਤਾਣ ਹੋ ਜੂ?
ਚਲਾ ਲਾ ਦੋ।
ਕਰ ਦੋ ਜੀ 60।
ਠੀਕ ਹੈ, ਜਿੱਦਾਂ ਕੁਲਜਿੰਦਰ ਸਿੰਘ ਕਰਦੇ, ਠੀਕ ਹੈ।
60 ਚ ਦੋ ਛੱਡੋ, 58,000 ਦੀ।
ਠੀਕ ਹੈ ਕੁਲਜਿੰਦਰ ਸਿੰਘ।
ਠੀਕ ਹੈ ਜੀ। ਬਾਕੀ ਕੋਈ ਫੋਨ ਲਾ ਲੇ ਵੀਰ, ਕੋਈ ਨਹੀਂ, ਛੋਟ ਛੱਪਾ ਮਾਣ ਤਾਣ ਹੋ ਜੂ, ਹਨਾ ਜੀ?
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਉਹ ਮਾਣ ਤਾਣ ਹੋ ਜੂ, ਰੇਟ ਤੁਸੀਂ ਚੈੱਕ ਕਰ ਹੀ ਲਿਆ, 4-5 ਦੇ ਵੈੜਾਂ ਦੇ ਕਰੀਬ ਆ।
ਉਹ ਜੇਰ ਪਈ ਆ, ਇਹਨੇ ਜੇਰ ਸੁੱਟਤੀ ਆ।
ਜੇਰ ਪ੍ਰੋਪਰ ਪਾ।
ਅੱਛੀ ਜੇਰ ਆਪ ਸੁੱਟੀ ਜੀ ਇਹਨੇ।
ਠੀਕ ਹੈ, ਜੇਰ ਪੈ ਗਈ।
ਬਾਲਟਾ ਜੇਰ ਦਾ ਉਹ ਬੱਚਾ ਜੀ, ਹਾਂਜੀ।
ਠੀਕ ਹੈ। ਠੀਕ ਹੈ ਜੀ। ਤਾਂ ਵੇਖੋ ਵੀਰੇ, ਰੇਟ ਜਾਇਜ਼ ਆ, ਫੋਨ ਤੁਸੀਂ ਲਾ ਲਿਓ ਜੀ। ਤਾਂ ਬਾਕੀ ਆਹ ਵੈੜ ਵੀ ਸੂੰਦੀ ਪਈ ਆ, ਬਸ ਸੂਈ ਪੈਣੀ ਆ 5-7 ਮਿੰਟ ਦੇ ਹੁਣ।
ਦੋ ਮਿੰਟ ਦਾ ਸੂਪ ਨਹੀਂ ਹੈ ਜੀ।
ਬਿਲਕੁਲ ਜੀ। ਤਾਂ ਬਾਕੀ ਫੋਨ ਲਾ ਲਿਓ ਜੀ ਤੁਸੀਂ।
ਇੱਧਰ ਕੋਈ ਪੰਡ ਬੱਧੀ ਪਈ ਹੈ।
ਬਿਲਕੁਲ ਬਿਲਕੁਲ।
ਉੱਠਣਾ ਬਹਿਣਾ ਹਰਾਮ ਹੋਇਆ ਵੇਖੋ।
ਬਰੀਡ ਹੈ ਜੀ, ਬਣਨਾ ਹੀ ਆ।
ਤਾਂ ਟੱਪ ਲਾਇਆ ਪਿਆ।
ਸੁਣਦੇ ਸੁਣਦੇ ਹਨਾ, ਬਰੀਡ ਬਣਨਾ ਹੀ ਆ ਨੇ।
ਹਾਂਜੀ।
ਤਾਂ ਵੱਡੀਆਂ ਵੈੜਾਂ ਨੇ ਵੀਰਿਓ, ਫੋਨ ਬਾਕੀ ਜਰੂਰ ਲਾ ਲਿਓ, ਛੋਟ ਛੱਪਾ ਮਾਣ ਤਾਣ ਹੋ ਜੂ। ਬਾਕੀ ਇਹੋ ਬੇਨਤੀ ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ ਜਿਨ੍ਹਾਂ ਵੀਰਾਂ ਨਹੀਂ ਕੀਤਾ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਆਹ ਐਡਰੈਸ ਦੱਸੋ ਜੀ ਆਪਣਾ, ਪਿੰਡ ਦੱਸ ਦਿਓ ਇੱਕ ਵਾਰੀ।
ਪਿੰਡ ਠੱਠਾ, ਨੇੜੇ ਫਤਿਹਗੜ੍ਹ ਚੂੜੀਆਂ, ਨਾਲ ਹੀ ਬੜੀ ਮਸ਼ਹੂਰ ਭਾਲੋ ਵਾਲੀ ਜੀ।
ਠੀਕ ਹੈ ਜੀ।
ਮਜੀਠਾ ਰੋਡ ਜੇ। ਸੁਵਿੰਦਰ ਸਿੰਘ ਛਿੰਦਾ ਮੇਰੇ ਨਾਂ ਜੀ।
ਠੀਕ ਹੈ ਜੀ।
9977473।
ਹਾਂਜੀ।
56 612 ਟੈਲੀਫੋਨ ਨੰਬਰ ਜੀ।
73 56 612।
473 56 612।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।